ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ, ਉਹ ਰਹੂਗੀ TABI GEORGETTE ਦੀ। ਬੜੇ ਸੋਹਣੇ ਜਿਹੇ ਪ੍ਰਿੰਟਾਂ 'ਚ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਜੀ ਅਸੀਂ TABI GEORGETTE ਦੇ। ਪਲੀਜ਼ ਪਹਿਲਾਂ ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੀਆਂ ਤੇ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ ਜੀ। ਬੈਲ ਆਈਕਨ ਬਟਨ ਵੀ ਪ੍ਰੈਸ ਕਰਨ ਤਾਂ ਕਿ ਜਿਹੜੀ ਅਸੀਂ ਰੋਜ਼ ਡੇਲੀ ਅਪਲੋਡ ਕਰ ਰਹੇ ਹਾਂ ਵੀਡੀਓ, ਤੁਹਾਡੀ ਕੋਈ ਸਕਿਪ ਨਾ ਹੋ ਸਕੇ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ ਉਹ ਟੈਬੀ ਕਾਟਨ ਦੀ, ਸੌਰੀ, ਅੱਜ ਜਿਹੜੀ ਸਾਡੀ ਵੀਡੀਓ ਰਹੂਗੀ ਉਹ TABI GEORGETTE ਦੀ ਰਹੂਗੀ ਜੀ। ਦੇਖੋ, ਪਹਿਲਾਂ ਫਸਟ ਸੂਟ ਦੇਖੋ ਜੀ, ਤੋਂ ਨਜ਼ਦੀਕ ਤੋਂ ਦਿਖਾ ਸਕਦੇ ਹਾਂ, ਇਹ TABI GEORGETTE ਹੈ ਜੀ। ਠੀਕ ਹੈ ਜੀ, TABI GEORGETTE ਹੈ, ਲਾਈਨਿੰਗ ਲੱਗੂਗੀ ਜੀ। ਬੜਾ ਪਿਆਰਾ ਜਿਹਾ ਰਹਿਣ ਵਾਲਾ ਸੂਟ, ਪ੍ਰਿੰਟ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ TABI GEORGETTE ਦਾ। ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਸਿਰਫ ਪੰਜ ਸੌ ਰੁਪਏ। ਦੇਖੋ ਜੀ, ਪੰਜ ਸੌ ਦੇ ਵਿੱਚ ਤੁਹਾਨੂੰ TABI GEORGETTE ਦਾ ਅਸੀਂ ਸੂਟ ਦੇ ਰਹੇ ਹਾਂ ਜੀ। ਚੈੱਕ ਕਰ ਸਕਦੇ ਹੋ ਤੁਸੀਂ ਨਜ਼ਦੀਕ ਤੋਂ TABI GEORGETTE ਜੀ। ਠੀਕ ਹੈ ਜੀ, TABI GEORGETTE ਦਾ ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ ਸਿਰਫ ਪੰਜ ਸੌ ਦੇ ਵਿੱਚ। ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ। ਠੀਕ ਹੈ ਜੀ, ਇਸ ਤੋਂ ਅਗਲਾ ਪ੍ਰਿੰਟ ਚੈੱਕ ਕਰੋ ਜੀ। ਇਹ ਸਾਡੇ ਕੋਲ ਸ਼ਰਟ ਪੀਸ ਹੈ ਜੀ। ਠੀਕ ਹੈ ਜੀ, ਸਾਡੇ ਕੋਲ ਸ਼ਰਟ ਪੀਸ ਹੈ। ਜਿਹੜੀ ਵੀ ਮੇਰੀ ਭੈਣ ਸ਼ਰਟ ਪੀਸ ਲੈਣਾ ਚਾਹੁੰਦੀ ਹੈ ਤੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। TABI GEORGETTE ਦੇ ਵਿੱਚ ਹੈਗਾ ਸ਼ਰਟ ਪੀਸ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ TABI GEORGETTE ਦਾ। ਦੇਖੋ ਜੀ, ਨਜ਼ਦੀਕ ਤੋਂ ਦਿਖਾ ਸਕਦੇ ਹਾਂ, TABI GEORGETTE ਸ਼ਰਟ ਪੀਸ ਹੈ। ਜਿਹੜੀ ਮੇਰੀ ਭੈਣ ਨੂੰ ਪਸੰਦ ਹੈ ਉਹ ਸਾਡੇ ਕੋਲੋਂ TABI GEORGETTE ਦਾ ਇਹ ਵਾਲਾ ਪੀਸ ਬਾਈ ਕਰ ਸਕਦੀ ਹੈ। ਪੂਰੇ ਸੂਟ ਦੀ ਪ੍ਰਾਈਸ ਰਹੂਗੀ ਪੰਜ ਸੌ ਰੁਪਏ। ਅਗਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਠੀਕ ਹੈ ਜੀ, ਪੂਰਾ ਸੂਟ ਹੈ ਜੀ, ਪੰਜ ਸੌ ਰੁਪਏ ਰਹਿਣ ਵਾਲੀ ਇਹਦੀ ਪ੍ਰਾਈਸ। ਜਿਹੜੀ ਵੀ ਮੇਰੀ ਭੈਣ ਨੂੰ ਇਹ ਪਸੰਦ ਹੋਵੇ, ਸਾਡੇ ਕੋਲ ਤੁਸੀਂ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, TABI GEORGETTE ਹੈ ਜੀ। ਚੈੱਕ ਕਰੋ, TABI GEORGETTE ਹੈ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪੀਸ। ਸਿਰਫ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਾਢੇ ਪੰਜ ਸੌ। ਠੀਕ ਹੈ ਜੀ, ਸੌਰੀ, ਪੰਜ ਸੌ ਰੁਪਏ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਜੀ। ਪੰਜ ਸੌ ਰੁਪਏ ਤੁਹਾਨੂੰ ਇਸ ਸੂਟ ਦੀ ਪ੍ਰਾਈਸ ਦੇ ਰਹੇ ਹਾਂ TABI GEORGETTE ਦੀ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਤੁਹਾਨੂੰ ਨਜ਼ਦੀਕ ਤੋਂ ਦਿਖਾ ਸਕਦੇ ਹਾਂ ਪ੍ਰਿੰਟ ਇਹਦਾ ਕਿਸ ਤਰ੍ਹਾਂ ਦਾ ਸਟੱਫ ਹੈ। ਠੀਕ ਹੈ ਜੀ, ਪੰਜ ਸੌ ਰੁਪਇਆ ਰਹਿਣ ਵਾਲੀ ਇਹਦੀ ਪ੍ਰਾਈਸ। ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਜਿਹੜੀ ਵੀ ਮੇਰੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਇਹ ਬਾਈ ਕਰ ਸਕਦੇ ਹੋ ਜੀ।
ਅਗਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਜਿਹੜੀ ਵੀ ਮੇਰੀ ਭੈਣ ਨੂੰ ਇਦਾਂ ਦੇ ਪੀਸ ਪਸੰਦ ਹੈ, ਸ਼ਰਟ ਪਸੰਦ ਹੈ, ਠੀਕ ਹੈ ਜੀ, ਸਾਡੇ ਕੋਲੋਂ ਤੁਸੀਂ ਇਹ ਬਾਏ ਕਰ ਸਕਦੇ ਹੋ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਪੰਜ ਸੌ ਰੁਪਏ। TABI GEORGETTE ਦੀ ਪ੍ਰਾਈਸ ਦੇ ਰਹੇ ਹਾਂ ਪੰਜ ਸੌ ਰੁਪਏ ਜੀ। ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਜਿਹੜੀ ਵੀ ਮੇਰੀ ਭੈਣ ਨੂੰ ਕੋਈ ਜਿਹੜਾ ਵੀ ਪੀਸ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਅਸੀਂ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਸਕਰੀਨ ਦੇ ਉੱਪਰ, ਸਾਨੂੰ ਕਾਲ ਕਰੋ, ਮੈਸੇਜ ਕਰੋ ਤੇ ਤੁਸੀਂ ਆਪਣਾ ਆਰਡਰ ਬੁੱਕ ਕਰਾ ਸਕਦੇ ਹੋ ਜੀ। ਠੀਕ ਹੈ ਜੀ, ਇਹ ਸੀ ਸਾਡੇ ਅੱਜ ਦੇ TABI GEORGETTE ਦੇ ਸੂਟ। ਜਿਹੜੀ ਵੀ ਮੇਰੀ ਭੈਣ ਨੂੰ ਪਸੰਦ ਹੋਵੇ, ਸਾਡੇ ਕੋਲੋਂ ਤੁਸੀਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਹਾਂ, ਬਹੁਤ ਸਾਰੀਆਂ ਭੈਣਾਂ ਜਿਹੜੀ ਸਾਡੀ ਲੋਕੇਸ਼ਨ ਸਾਡੇ ਕੋਲੋਂ ਪੁੱਛਦੀਆਂ। ਠੀਕ ਹੈ ਜੀ, ਸਾਡੀ ਜਿਹੜੀ ਲੋਕੇਸ਼ਨ ਹੈਗੀ ਹੈ ਜੀ, ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰੋਸ ਕਰਨਾ ਪਊਗਾ। ਰੇਲਵੇ ਪੁਲ ਕ੍ਰੋਸ ਕਰਕੇ ਤੁਸੀਂ ਲੈਫਟ ਸਾਈਡ, ਠੀਕ ਹੈ ਜੀ, ਲੈਫਟ ਸਾਈਡ ਅੰਦਰ ਨੂੰ ਆਉਣਾ। ਅੰਦਰ ਆ ਕੇ ਤੁਸੀਂ ਥੋੜ੍ਹਾ ਜਿਹਾ ਅੱਗੇ ਆਉਣਾ, ਫਸਟ ਗਲੀ ਦੇ ਵਿੱਚ ਐਂਟਰ ਕਰਕੇ, ਜਿਹੜੀ ਵੀ ਪਹਿਲੀ ਗਲੀ ਆਊਗੀ ਉਹਦੇ ਵਿੱਚ ਐਂਟਰ ਕਰਕੇ ਸਾਡੀ ਸਾਹਮਣੇ ਸ਼ਾਪ ਹੈ Waheguru Cloth House ਜੀ। ਠੀਕ ਹੈ ਜੀ, ਤੁਸੀਂ ਸਿੱਧਾ ਨਹੀਂ ਜਾਣਾ, ਗਲੀ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਆ ਕੇ ਗਲੀ ਦੇ ਵਿੱਚ ਐਂਟਰ ਕਰਕੇ ਗਲੀ ਦੇ ਮੋੜ 'ਤੇ ਸਾਡਾ ਪੋਸਟਰ ਲੱਗਿਆ ਹੋਇਆ। ਠੀਕ ਹੈ ਜੀ, ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਅਮਰ ਪੈਟਰੋਲ ਪੰਪ ਵਾਲੀ ਸਾਈਡ ਅੰਦਰ ਨੂੰ ਆ ਕੇ ਜੀ ਥੋੜ੍ਹਾ ਜਿਹਾ ਅੱਗੇ ਆਉਣਾ, ਫਸਟ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ Waheguru Cloth House shop ਹੈ। ਸਾਡੀ ਸ਼ਾਪ 'ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਠੀਕ ਹੈ ਜੀ, ਜਿਹੜੀ ਵੀ ਮੇਰੀ ਭੈਣ ਨੂੰ ਕਿਸੇ ਵੀ ਸਾਡੇ ਰਸਤੇ ਦਾ ਸਮਝ ਨਹੀਂ ਆਉਂਦੀ, ਸਾਨੂੰ ਕਾਲ ਕਰ ਸਕਦੇ ਹੋ ਤੁਸੀਂ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।